ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਬਰੈਡ ਰੋਲ ਬਣਾ ਕੇ ਜ਼ਰੂਰ ਤਿਆਰ ਕਰਨੇ ਤੇ ਆਪਾਂ ਨੂੰ ਜ਼ਰੂਰ ਦੱਸਣਾ। ਅੱਜ ਆਪਾਂ ਬਣਾਵਾਂਗੇ ਬਰੈਡ ਰੋਲ। ਬਰੈਡ ਰੋਲ ਬਣਾਉਣ ਲਈ ਆਪਾਂ ਪੰਜ ਆਲੂ ਲੈ ਲਏ। ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲਵਾਂਗੇ। ਤੁਸੀਂ ਇਹਨਾਂ ਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਇਸ ਤਰ੍ਹਾਂ ਸਾਰੇ ਆਲੂਆਂ ਨੂੰ ਆਪਾਂ ਬਰੀਕ ਬਰੀਕ ਕਰਕੇ ਚੰਗੀ ਤਰ੍ਹਾਂ ਤਿਆਰ ਕਰ ਲਵਾਂਗੇ। ਆਲੂ ਆਪਣੇ ਮੈਸ਼ ਹੋ ਕੇ ਤਿਆਰ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਇੱਕ ਬਰੀਕ ਬਰੀਕ ਕੱਟਿਆ ਪਿਆਜ਼ ਪਾ ਲਾਂਗੇ। ਉਹ ਆਪਾਂ ਬਰੀਕ ਬਰੀਕ ਹਰੀਆਂ ਮਿਰਚਾਂ ਕੱਟ ਲਈਆਂ ਸੀ। ਸਵਾਦ ਅਨੁਸਾਰ ਨਮਕ ਪਾਵਾਂਗੇ, ਲਾਲ ਮਿਰਚ। ਹੁਣ ਆਪਾਂ ਇਹਦੇ ਵਿੱਚ ਅੰਬਚੂਰ ਪਾਵਾਂਗੇ। ਜੇ ਤੁਹਾਡੇ ਕੋਲ ਅੰਬਚੂਰ ਨਹੀਂ ਹੈਗਾ, ਤੁਸੀਂ ਇਹਦੀ ਥਾਂ ਤੇ ਚਾਟ ਮਸਾਲਾ ਵੀ ਪਾ ਸਕਦੇ ਹੋ। ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰ ਲਵਾਂਗੇ। ਲਾ ਕੇ ਤੇ ਹੁਣ ਆਪਾਂ ਹੱਥਾਂ ਵਿੱਚ ਆਲੂ ਦੀ ਸਟਫਿੰਗ ਲੈ ਲਵਾਂਗੇ ਤੇ ਛੋਟੇ ਰੋਲ ਬਣਾ ਲਵਾਂਗੇ। ਜਿੰਨੀ ਕੁ ਸਟਫਿੰਗ ਬ੍ਰੈਡ ਵਿੱਚ ਆ ਸਕੇ, ਆਪਾਂ ਉਸ ਤਰ੍ਹਾਂ ਹੀ ਰੋਲ ਬਣਾਉਣੇ ਆ। ਇਸ ਤਰ੍ਹਾਂ ਹੀ ਆਪਾਂ ਸਾਰੇ ਰੋਲ ਬਣਾ ਕੇ ਰੱਖ ਲਵਾਂਗੇ ਪਹਿਲਾਂ। ਆਪਣੇ ਸਾਰੇ ਰੋਲ ਬਣ ਕੇ ਤਿਆਰ ਹੋ ਗਏ ਆ। ਤਿਆਰ ਹੋ ਗਏ ਆ। ਤੁਸੀਂ ਪਹਿਲਾਂ ਸਾਰੇ ਰੋਲ ਇਸ ਤਰ੍ਹਾਂ ਬਣਾ ਕੇ ਰੱਖ ਲੈਣੇ। ਬ੍ਰੈਡਾਂ ਦੀਆਂ ਆਪਾਂ ਹੁਣ ਕਿਨਾਰੀਆਂ ਸਾਰੀਆਂ ਕੱਟ ਲਵਾਂਗੇ। ਬ੍ਰੈਡਾਂ ਦੀਆਂ ਸਾਰੀਆਂ ਸਾਈਡਾਂ ਤੁਸੀਂ ਇਸ ਤਰ੍ਹਾਂ ਕੱਟ ਕਰ ਲਈਆਂ। ਬ੍ਰੈਡ ਤੁਸੀਂ ਤਾਜ਼ੇ ਲੈਣੇ, ਜਿਹੜੇ ਪਹਿਲਾਂ ਦੇ ਬ੍ਰੈਡ ਆ ਉਹਨਾਂ ਦੇ ਰੋਲ ਵਧੀਆ ਨਹੀਂ ਬਣਦੇ। ਸਾਰੇ ਬ੍ਰੈਡਾਂ ਦੀਆਂ ਆਪਾਂ ਸਾਈਡਾਂ ਉਤਾਰ ਲਈਆਂ ਤੇ ਹੁਣ ਜਿਹੜੀਆਂ ਆਪਾਂ ਸਾਈਡਾਂ ਉਤਾਰੀਆਂ, ਇਹਨਾਂ ਨੂੰ ਆਪਾਂ ਇੱਕ ਮਿਕਸਰ ਜੱਗ ਵਿੱਚ ਪਾ ਕੇ ਪੀਸ ਲਵਾਂਗੇ। ਸਾਈਡਾਂ ਆਪਾਂ ਪੀਸ ਲਈਆਂ ਤੇ ਇਹਨਾਂ ਤੋਂ ਆਪਾਂ ਪਾਊਡਰ ਬਣਾ ਲਿਆ। ਕਰੰਬਰ ਪਾਊਡਰ ਬਣਾ ਕੇ ਆਪਣਾ ਤਿਆਰ ਹੋ ਗਿਆ। ਇੱਕ ਕੌਲੀ ਵਿੱਚ ਆਪਾਂ ਪਾਣੀ ਲੈ ਲਿਆ। ਇਹਦੇ ਵਿੱਚ ਆਪਾਂ ਦੋ ਚਮਚੇ ਪਾਵਾਂਗੇ ਮੈਦੇ ਦੇ। ਇਹਦੀ ਜਗ੍ਹਾ ਤੁਸੀਂ ਕੋਰਨ ਫਲਾਵਰ ਵੀ ਪਾ ਸਕਦੇ ਹੋ। ਹੁਣ ਆਪਾਂ ਬ੍ਰੈਡ ਨੂੰ ਚਾਰੋਂ ਸਾਈਡਾਂ ਤੋਂ ਇਸ ਤਰ੍ਹਾਂ ਗਿੱਲੀਆਂ ਕਰ ਲੈਣਾ। ਇਸ ਤਰ੍ਹਾਂ ਸਾਰਾ ਪਾਣੀ ਆਪਾਂ ਨਿਚੋੜ ਲੈਣਾ। ਸਟਫਿੰਗ ਭਰਾਂਗੇ। ਇਸ ਤਰ੍ਹਾਂ ਤੁਸੀਂ ਇਹਨੂੰ ਰੱਖ ਕੇ ਚੌਹਾਂ ਸਾਈਡਾਂ ਤੋਂ ਇਸ ਤਰ੍ਹਾਂ ਕੰਨੀਆਂ ਨੂੰ ਕਰਨਾ।
ਇਸ ਤਰ੍ਹਾਂ ਆਪਾਂ ਬ੍ਰੈਡ ਨੂੰ ਚੌਵਾਂ ਸਾਈਡਾਂ ਤੋਂ ਗਿੱਲਾ ਕਰ ਲੈਣਾ ਪਾਣੀ ਨਾਲ। ਹੱਥ ਉੱਪਰ ਕਰਕੇ ਇਸ ਤਰ੍ਹਾਂ ਤੁਸੀਂ ਸਾਰਾ ਪਾਣੀ ਨਿਚੋੜ ਲੈਣਾ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਸਟਫਿੰਗ ਰੱਖ ਕੇ ਚੌਵਾਂ ਸਾਈਡਾਂ ਤੋਂ ਇਸ ਤਰ੍ਹਾਂ ਕੰਨੀਆਂ ਨੂੰ ਦਬਾ ਲੈਣਾ। ਬ੍ਰੈਡ ਰੋਲ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਤੁਸੀਂ ਸਾਰੇ ਰੋਲ ਤਿਆਰ ਕਰ ਲੈਣੇ। ਆਪਣੇ ਸਾਰੇ ਬ੍ਰੈਡ ਰੋਲ ਤਿਆਰ ਹੋ ਚੁੱਕੇ ਆ। ਹੁਣ ਆਪਾਂ ਪਾਣੀ ਲੈ ਕੇ ਬ੍ਰੈਡ ਰੋਲ ਨੂੰ ਇਸ ਤਰ੍ਹਾਂ ਪਾਣੀ ਨਾਲ ਗਿੱਲਾ ਕਰਕੇ ਇਸ ਤਰ੍ਹਾਂ ਆਪਾਂ ਇਹਦੀ ਕੋਟਿੰਗ ਕਰ ਲੈਣੀ। ਇਸੇ ਤਰ੍ਹਾਂ ਹੀ ਆਪਾਂ ਸਾਰੇ ਬ੍ਰੈਡਾਂ ਨੂੰ ਗਿੱਲੇ ਕਰਕੇ ਉਹਨਾਂ ਦੀ ਕੋਟਿੰਗ ਕਰ ਲਵਾਂਗੇ। ਤੁਸੀਂ ਇਹਨਾਂ ਸਾਰਿਆਂ ਨੂੰ ਇਸ ਤਰ੍ਹਾਂ ਤਿਆਰ ਕਰਕੇ ਵੀ ਰੱਖ ਸਕਦੇ ਹੋ। ਜਦੋਂ ਸਾਰੇ ਬ੍ਰੈਡ ਰੋਲ ਆਪਣੇ ਤਿਆਰ ਹੋ ਗਏ ਆ, ਆਪਾਂ ਇਹਨੂੰ ਦਸ ਮਿੰਟ ਵਾਸਤੇ ਰੈਸਟ ਵਿੱਚ ਵੀ ਰੱਖ ਸਕਦੇ ਹਾਂ ਤਾਂ ਕਿ ਵਧੀਆ ਪਾਣੀ ਸੋਖ ਲੈਣ। ਤੇਲ ਆਪਣਾ ਗਰਮ ਹੋ ਚੁੱਕਾ। ਹੁਣ ਆਪਾਂ ਇਹਨਾਂ ਨੂੰ ਤੇਲ ਵਿੱਚ ਫਰਾਈ ਕਰ ਲੈਣਾ। ਤੁਸੀਂ ਇਹਨਾਂ ਨੂੰ ਪਹਿਲਾਂ ਤਿਆਰ ਕਰਕੇ ਵੀ ਰੱਖ ਸਕਦੇ, ਜਿਵੇਂ ਬੱਚੇ ਸਕੂਲੋਂ ਆਉਂਦੇ ਆ, ਆਪਾਂ ਉਹਨਾਂ ਵਾਸਤੇ ਤਾਜ਼ੇ ਤਾਜ਼ੇ ਇਹਨਾਂ ਨੂੰ ਫਰਾਈ ਕਰ ਸਕਦੇ ਆ। ਇਹਨਾਂ ਨੂੰ ਆਪਾਂ ਸਿਮ ਜਿਹੀ ਗੈਸ ਤੇ ਪਕਾਉਣਾ। ਦੇਖੋ ਕਲਰ ਕਿੰਨਾ ਵਧੀਆ ਬਰਾਊਨ ਬਰਾਊਨ ਹੋ ਗਿਆ। ਇਸੇ ਤਰ੍ਹਾਂ ਤੁਸੀਂ ਸਾਰੇ ਬ੍ਰੈਡ ਰੋਲ ਤਿਆਰ ਕਰ ਲੈਣੇ। ਇਹਨਾਂ ਨੂੰ ਆਪਾਂ ਪਹਿਲਾਂ ਬਣਾ ਕੇ ਵੀ ਰੱਖ ਸਕਦੇ, ਦੋ ਦਿਨ ਆਪਾਂ ਫਰਿੱਜ ਵਿੱਚ ਵੀ ਤਿਆਰ ਕਰਕੇ ਰੱਖ ਸਕਦੇ। ਜਦੋਂ ਆਪਣੇ ਘਰ ਮਹਿਮਾਨ ਆਉਣ ਤਾਂ ਆਪਾਂ ਇਹਨਾਂ ਆਪਾਂ ਇਹਨੂੰ ਤਾਜ਼ੇ ਤਾਜ਼ੇ ਫਰਾਈ ਕਰ ਸਕਦੇ ਹਾਂ। ਬਰਾਊਨ ਕਲਰ ਹੋ ਜਾਵੇ। ਵੇਖੋ ਕਿੰਨੇ ਵਧੀਆ ਕ੍ਰਿਸਪੀ ਕ੍ਰਿਸਪੀ ਬਣ ਗਏ ਆ। ਹੁਣ ਆਪਾਂ ਇਹਨਾਂ ਨੂੰ ਤੇਲ ਵਿੱਚੋਂ ਕੱਢ ਲਵਾਂਗੇ। ਹੁਣ ਆਪਾਂ ਇਹਨੂੰ ਪਲੇਟ ਵਿੱਚ ਕੱਢ ਲਵਾਂਗੇ।